ਦੋਸਤੋ, ਮੈਂ Dr Malkeet ਸਿੰਘ ਪੱਟੀ ਤੋਂ। ਅੱਜ ਆਪਾਂ ਸਲੇਨੀਅਮ ਬਾਰੇ ਗੱਲ ਕਰਾਂਗੇ। ਸਲੇਨੀਅਮ ਕੀ ਹੈ, ਇਹ ਸਾਨੂੰ ਕਿਸ ਤਰ੍ਹਾਂ ਦੀ ਖੁਰਾਕ ਤੋਂ ਮਿਲਦਾ, ਇਹਦੇ ਸੋਰਸ ਕੀ ਨੇ, ਇਹਦੀ ਕਮੀ ਨਾਲ ਸਾਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ, ਜਾਂ ਇਹਦੀ ਲੋੜ ਤੋਂ ਜ਼ਿਆਦਾ ਇਹਨੂੰ ਖਾਣ ਦੇ ਨਾਲ ਸਾਨੂੰ ਕੀ ਕੀ ਮੁਸ਼ਕਲਾਂ ਆ ਸਕਦੀਆਂ ਨੇ। ਪਹਿਲਾਂ ਅਸੀਂ ਮੈਗਨੀਸ਼ੀਅਮ ਅਤੇ ਜ਼ਿੰਕ ਬਾਰੇ ਗੱਲ ਕੀਤੀ, ਅੱਜ ਵੀ ਅਸੀਂ ਸੈਲੀਨੀਅਮ ਬਾਰੇ। ਹੁਣ ਸੈਲੀਨੀਅਮ ਹੈ ਕੀ ਚੀਜ਼ ਹੈ? ਸੈਲੇਨੀਅਮ ਇੱਕ ਪੌਸ਼ਟਿਕ ਤੱਤ ਹੈ ਜੋ ਵਿਅਕਤੀ ਦੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿ ਬੜਾ ਜ਼ਰੂਰੀ ਇੱਕ ਤੱਤ ਹੈਗਾ ਜਿਹਦੀ ਸਾਨੂੰ ਮਿਨਰਲਸ ਦੀ ਸਰੀਰ ਨੂੰ ਲੋੜ ਹੁੰਦੀ ਹੈ। ਹੁਣ ਸੈਲੇਨੀਅਮ ਇੱਕ ਮਿਨਰਲ ਹੈ ਜੋ ਸਾਡੇ ਸਰੀਰ ਦੇ ਕਾਫੀ ਕੰਮਾਂ ਨੂੰ ਸਪੋਰਟ ਕਰਦਾ, ਸਾਡੇ ਹਿਊਮਨ ਬਾਡੀ ਦੇ ਨਾਰਮਲ ਫੰਕਸ਼ਨ ਨੂੰ ਵਾਸਤੇ ਬਹੁਤ ਜ਼ਿਆਦਾ ਸਪੋਰਟ ਕਰਦਾ, ਜਾਂ ਕਹਿ ਲਈਏ ਕਿ ਬਹੁਤ ਜ਼ਿਆਦਾ ਇਹਦੀ ਜ਼ਰੂਰਤ ਹੁੰਦੀ ਹੈ। ਜਿਸ ਤਰ੍ਹਾਂ ਸਾਨੂੰ ਵਿਟਾਮਿਨਸ ਦੀ, ਜ਼ਿੰਕ ਦੀ ਲੋੜ ਹੈ, ਆਇਰਨ ਦੀ ਲੋੜ ਹੈ, ਪ੍ਰੋਟੀਨ ਦੀ, ਫੈਟ ਦੀ, ਕਾਰਬੋ ਦੀ ਲੋੜ ਹੈ, ਇਸੇ ਤਰ੍ਹਾਂ ਸਾਨੂੰ ਸੈਲੇਨੀਅਮ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਇਹ ਇੱਕ ਮਤਲਬ ਮੋਸਟ ਅਡਲਟ ਜਿਹੜੇ ਨੇ ਉਹਨਾਂ ਨੂੰ ਕਿੰਨਾ 55 ਮਾਈਕਰੋਗ੍ਰਾਮ, ਯਾਨੀ ਕਿ 55 ਮਾਈਕਰੋਗ੍ਰਾਮਸ ਰੋਜ਼ਾਨਾ ਦੀ ਇਹਦੀ ਲੋੜ ਹੁੰਦੀ ਹੈ। ਇੱਕ ਮਨੁੱਖੀ ਸਰੀਰ ਦੇ ਵਿੱਚ ਜਿਹੜਾ ਥਾਇਰੋਇਡ ਸਾਡੀ ਗਲੈਂਡ ਹੁੰਦਾ, ਥਾਇਰੋਇਡ ਦੇ ਹਾਰਮੋਨ ਨੂੰ ਜਾਂ ਹੋਰ ਮੈਟਾਬੋਲਿਜ਼ਮ ਨੂੰ ਜਾਂ DNA ਨੂੰ ਸੰਸਲੇਸ਼ਣ ਕਰਨ ਵਾਸਤੇ, ਪ੍ਰੋਪਰ ਉਹਨੂੰ ਬਣਾਈ ਰੱਖਣ ਵਾਸਤੇ ਅਤੇ ਸਰੀਰ ਨੂੰ ਆਕਸੀਡੇਟਿਵ ਅਤੇ ਇਨਫੈਕਸ਼ਨ ਤੋਂ ਬਚਾਉਣ ਵਾਸਤੇ ਇਹ ਮੁੱਖ ਭੂਮਿਕਾ ਨਿਭਾਉਂਦਾ, ਯਾਨੀ ਕਿ ਨਾਰਮਲ ਲੈਵਲ 'ਤੇ ਅਗਰ ਸਾਨੂੰ ਇਹ ਸਹੀ ਮਿਲਦਾ ਰਹਿੰਦਾ। ਮਨੁੱਖੀ ਸਰੀਰ ਵਿੱਚ ਕੁਝ ਮਾਤਰਾ ਵਿੱਚ ਜਿਵੇਂ ਸਾਡੇ ਟਿਸ਼ੂ ਹੁੰਦੇ ਨੇ, ਇਹਨੂੰ ਸਟੋਰ ਕਰ ਲੈਂਦੇ ਆ, ਜਾਂ ਖਾਸ ਕਰਕੇ ਜਿਹੜੇ ਸਾਡੇ ਸਕੈਲਟਨ ਮਸਲ ਦੇ ਉਹਨਾਂ ਦੇ ਵਿੱਚ ਇਹ ਵੀ ਸਟੋਰ ਹੋ ਜਾਂਦਾ, ਅਤੇ ਪਰ ਇਹਦੀ ਪ੍ਰਾਪਤੀ ਸਾਰੀ ਦੀ ਸਾਰੀ ਸਾਨੂੰ ਭੋਜਨ ਤੋਂ ਹੀ ਹੁੰਦੀ ਹੈ, ਖੁਰਾਕ ਤੋਂ ਹੀ ਹੁੰਦੀ ਹੈ। ਉਹ ਖੁਰਾਕ 'ਤੇ ਵੀ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੀ ਖੁਰਾਕ ਹੈ ਜਿੱਥੋਂ ਸਾਨੂੰ ਇਹਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਕਿਸ ਕਿਸਮ ਦੇ ਭੋਜਨ ਵਿੱਚ ਕਿੰਨੀ ਸਲੇਨੀਅਮ ਦੀ ਮਾਤਰਾ ਹੁੰਦੀ ਹੈ, ਇਹ ਡਿਪੈਂਡ ਕਰਦਾ ਕਿ ਉਹ ਭੋਜਨ ਜਿਸ ਧਰਤੀ ਦੇ ਵਿੱਚ ਪੈਦਾ ਹੁੰਦਾ, ਜਿਸ ਮਿੱਟੀ ਦੇ ਵਿੱਚ ਪੈਦਾ ਹੁੰਦਾ, ਜਾਂ ਉਹ ਜੋ ਉਹਨੂੰ ਪਾਣੀ ਉਹ ਸਿੰਚਾਈ ਵਾਸਤੇ ਜਾਂ ਉਹਦੀ ਇਰੀਗੇਸ਼ਨ ਵਾਸਤੇ ਦਿੱਤਾ ਜਾਂਦਾ, ਉਸ ਪਾਣੀ ਦੇ ਵਿੱਚ ਜਾਂ ਉਸ ਮਿੱਟੀ ਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਸਲੇਨੀਅਮ ਹੈਗਾ, ਇਹ ਡਿਪੈਂਡ ਕਰਦਾ। ਮਤਲਬ ਪੰਜਾਬ ਦੇ ਵਿੱਚ ਕਿੰਨਾ, USA ਦੇ ਵਿੱਚ, ਬ੍ਰਾਜ਼ੀਲ ਦੇ ਵਿੱਚ, ਅਲੱਗ-ਅਲੱਗ ਦੇਸ਼ਾਂ ਦੀ ਮਿੱਟੀ ਦੇ ਵਿੱਚ ਜਿਵੇਂ ਅਲੱਗ-ਅਲੱਗ ਹੋਏਗਾ ਤਾਂ ਅਲੱਗ-ਅਲੱਗ ਹੀ ਉੱਥੋਂ ਦੇ ਭੋਜਨਾਂ ਦੇ ਵਿੱਚ ਸਲੇਨੀਅਮ ਦੀ ਮਾਤਰਾ ਹੋਏਗੀ।
ਹੁਣ ਮਾਰਕੀਟ ਦੇ ਵਿੱਚ ਕੁਝ ਇਹਦੀਆਂ ਸਪਲੀਮੈਂਟਸ ਵੀ ਆਉਂਦੀਆਂ, ਪਰ ਅਸੀਂ ਮੇਨ ਕੁਦਰਤੀ ਭੋਜਨ ਜਿਹੜੇ ਸਾਨੂੰ ਮਿਲਦੇ ਨੇ, ਉਹਨਾਂ ਤੋਂ ਕਿੰਨਾ ਸਲੇਨੀਅਮ ਮਿਲਦਾ, ਆਪਾਂ ਸਿਰਫ ਇੱਥੇ ਉਹਦੀ ਗੱਲ ਕਰਾਂਗੇ। ਹੁਣ ਹੈ ਸਾਡੇ ਸਿਹਤ ਨੂੰ ਕੀ ਕੀ ਬੈਨੀਫਿਟ ਹੁੰਦੇ ਇਹਦੇ, ਜੋ ਪੋਸੀਬਲ ਹੈਗੇ, ਕਿ ਸਾਡੇ ਦਿਲ ਦੀ ਸਿਹਤ ਵਾਸਤੇ ਬਹੁਤ ਇਹ ਬੈਨੀਫਿਟ ਕਰਦਾ। ਸਲੇਨੀਅਮ ਕਾਫੀ ਚੰਗੇ ਰੋਲ ਅਦਾ ਕਰਦਾ ਸਾਨੂੰ ਇੱਕ ਤੰਦਰੁਸਤ ਮਨੁੱਖ ਨੂੰ ਤੰਦਰੁਸਤ ਰਹਿਣ ਵਾਸਤੇ, ਚਾਹੇ ਉਹ ਸਾਡੀ ਮੈਂਟਲ ਹੈਲਥ ਹੈ ਜਾਂ ਉਹ ਸਾਡੀ ਫਿਜ਼ੀਕਲ ਹੈਲਥ ਹੈ। ਜੋ ਖੋਜਾਂ ਇਹਦੇ ਉੱਪਰ ਕੰਟੀਨਿਊ ਹੋਈਆਂ ਨੇ ਔਰ ਹੋਰ ਵੀ ਖੋਜਾਂ ਵੀ ਹਲੇ ਜਾਰੀ ਨੇ, ਉਹ ਨਵੀਆਂ ਤੋਂ ਨਵੀਆਂ ਖੋਜਾਂ ਹੁੰਦੀਆਂ ਰਹਿੰਦੀਆਂ ਨੇ। ਜਿੱਦਾਂ ਦਿਲ ਦੀ ਸਿਹਤ ਵਾਸਤੇ ਇਹ ਬਹੁਤ ਲਾਹੇਵੰਦ ਹੈ। ਸਾਡੀ ਕੋਗਨੀਟਿਵ ਹੈਲਥ ਜਿਹੜੀ ਹੈ, ਕੋਗਨੀਸ਼ਨਸ, ਉਹਦੇ ਵਾਸਤੇ ਬਹੁਤ ਇਹ ਹੈਗਾ। ਸਾਡੀ ਜਿਵੇਂ ਖਾਸ ਕਰਕੇ ਜਿਹੜੀਆਂ ਬੁਢਾਪੇ ਦੇ ਵਿੱਚ ਯਾਦਦਾਸ਼ਤ ਵੀਕ ਹੋ ਜਾਂਦੀ ਹੈ ਜਾਂ ਅਲਜ਼ਾਈਮਰ ਵਰਗੀਆਂ ਡਿਸੀਜ਼ ਨੇ, ਉਹਨਾਂ ਨੂੰ ਪ੍ਰੀਵੈਂਟ ਕਰਨ ਦੇ ਵਿੱਚ ਬਹੁਤ ਵੱਡਾ ਇਹਦਾ ਰੋਲ ਹੈਗਾ, ਅਗਰ ਉਹ ਮਨੁੱਖ ਨੂੰ ਇਹ ਪੂਰੀ ਮਾਤਰਾ ਦੇ ਵਿੱਚ ਸਲੇਨੀਅਮ ਮਿਲਦਾ ਰਹੇ। ਤੇ ਲੋੜ ਤੋਂ ਜ਼ਿਆਦਾ ਸਲੇਨੀਅਮ ਵੀ ਨੁਕਸਾਨ ਕਰਦਾ, ਕਿਉਂਕਿ ਇਹ ਇੱਕ ਕਿਸਮ ਦੀ ਯੂ ਟਰਨ ਹੈ, ਘੱਟ ਵੀ ਮਾੜੀ ਹੈ ਅਤੇ ਲੋੜ ਤੋਂ ਜ਼ਿਆਦਾ ਵੀ ਮਾੜੀ ਹੈ। ਉਹ ਵੀ ਅਸੀਂ ਗੱਲ ਅੱਗੇ ਜਾ ਕੇ ਕਰਦੇ ਹਾਂ। ਅਤੇ ਇਹ ਸਾਡੀ ਯਾਨੀ ਕਿ ਯਾਦਦਾਸ਼ਤ ਜਿਹੜੀ ਬੁਢਾਪੇ ਦੇ ਵਿੱਚ ਜਾ ਕੇ ਵੀਕ ਹੋ ਜਾਂਦੀ ਹੈ, ਜਿਸ ਪਰਸਨ ਦੀ ਏਜ ਦੇ ਵਿੱਚ ਉਹਨੂੰ ਪੂਰਾ ਸਲੇਨੀਅਮ ਆਪਣੀ ਖੁਰਾਕ ਦੇ ਰਾਹੀਂ ਉਹ ਲੈਂਦਾ ਰਿਹਾ, ਉਹਦੇ ਵਾਸਤੇ ਇਹ ਬਹੁਤ ਜ਼ਿਆਦਾ ਲਾਹੇਵੰਦ ਹੈਗਾ ਵਾ। ਜਿਵੇਂ ਕਿਉਂਕਿ ਅਲਜ਼ਾਈਮਰ ਵਰਗੀਆਂ ਚੀਜ਼ਾਂ ਨੂੰ ਜਾਂ ਡਿਮੈਂਸ਼ੀਆ ਨੂੰ ਵੀ ਇਹ ਪ੍ਰੀਵੈਂਟ ਕਰਦਾ। ਥਾਇਰਾਇਡ ਵਾਸਤੇ ਬਹੁਤ ਜ਼ਰੂਰੀ ਹੈਗਾ, ਥਾਇਰਾਇਡ ਨੂੰ ਸਿਹਤਮੰਦ ਰੱਖਣ ਵਾਸਤੇ, ਖਾਸ ਕਰਕੇ ਫੀਮੇਲਸ ਦੇ ਵਿੱਚ। ਸਲੇਨੀਅਮ ਦਾ ਜਿਹੜਾ DNA ਨੂੰ ਰਿਪੇਅਰ ਕਰਨ ਵਿੱਚ ਵੀ ਬਹੁਤ ਵਧੀਆ ਰੋਲ ਨਿਭਾਉਂਦਾ ਅਤੇ ਕੈਂਸਰ ਤੋਂ ਵੀ ਬਚਾ ਕੇ ਰੱਖਦਾ ਕਾਫੀ ਹੱਦ ਤੱਕ। HIV ਨੂੰ, ਏਡਜ਼ ਨੂੰ ਪ੍ਰੀਵੈਂਟ ਕਰਕੇ ਰੱਖਦਾ ਹੈ, ਜਾਣੀ ਕਿ HIV ਜੀਵਾਣੂ ਚਲੇ ਗਿਆ, ਲੇਕਿਨ ਉਹ ਅੱਗੇ ਏਡਜ਼ ਦੇ ਵਿੱਚ ਬਦਲਣਾ, ਉਹਨੂੰ ਪ੍ਰੀਵੈਂਟ ਕਰਕੇ ਰੱਖਦਾ ਹੈ। ਹੁਣ ਕਿਹੜੇ ਕਿਹੜੇ ਭੋਜਨ ਨੇ ਜਿਨ੍ਹਾਂ ਭੋਜਨਾਂ ਦੇ ਵਿੱਚੋਂ ਇਹ ਸਾਨੂੰ ਵਧੀਆ ਮਿਲਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਬੀਫ ਲਿਵਰ ਦੇ ਵਿੱਚ, ਜਾਣੀ ਕਿ 3 ਓਜ਼ ਜੋ ਪੈਨ ਫਰਾਈ ਕੀਤਾ ਹੁੰਦਾ, ਉਹਦੇ ਵਿੱਚੋਂ ਸਾਨੂੰ 28 MCG microgram, ਕਿਉਂਕਿ ਮਾਈਕਰੋਗ੍ਰਾਮਾਂ ਦੇ ਵਿੱਚ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਲਿਆ ਜਾਂਦਾ। ਹੁਣ ਟਰਕੀ ਨੂੰ ਵੀ ਜੇਕਰ ਬੋਨਲੈਸ ਰੋਸਟ ਕੀਤਾ ਤਾਂ ਉਹਦੇ ਵਿੱਚ ਵੀ ਸਾਨੂੰ 31 MCG ਮਿਲ ਜਾਂਦਾ ਹੈ। ਜਿਹੜੇ ਕਾਟੇਜ ਚੀਜ਼ ਦੇ ਵਿੱਚ ਵੀ ਮਿਲ ਜਾਂਦਾ ਸਾਨੂੰ ਇਹ। ਬੇਕਡ ਬੀਨ ਦੇ ਇੱਕ ਕੱਪ ਵਿੱਚੋਂ 13 ਓਜ਼ ਮਾਈਕਰੋਗ੍ਰਾਮ ਜਿਹੜਾ ਮਿਲ ਜਾਂਦਾ ਹੈ ਇੱਕ ਕੱਪ ਬੇਕਡ ਬੀਨ ਦੇ ਵਿੱਚੋਂ। ਚਿਕਨ 3 ਓਜ਼ ਜਿਹੜਾ ਰੋਸਟਡ ਚਿਕਨ ਹੈ, ਉਹਦੇ ਵਿੱਚੋਂ 22, ਜਿਹੜੇ ਕਿ 22 ਮਾਈਕਰੋਗ੍ਰਾਮਸ ਮਿਲ ਜਾਂਦੇ ਨੇ। ਬ੍ਰਾਜ਼ੀਲ ਨਟ ਜਿਹੜੇ ਨੇ, ਉਹਨਾਂ ਦੇ ਵਿੱਚੋਂ ਵੀ ਇੱਕ ਇੱਕ ਔਂਸ ਦੇ ਵਿੱਚੋਂ ਸਾਨੂੰ 554 ਮਾਈਕਰੋਗ੍ਰਾਮ, ਯਾਨੀ ਕਿ ਕਾਫੀ ਹਾਈ। ਜੋ ਨਾਰਮਲ ਸਾਨੂੰ ਕਿੰਨਾ ਚਾਹੀਦਾ ਐਵਰੇਜ? 50, 55, ਯਾਨੀ ਇਹ ਕਿੰਨਾ ਮਿਲ ਜਾਂਦਾ? ਲਗਭਗ 10 ਗੁਣਾ, ਜੋ ਕਿ ਬਹੁਤ ਜ਼ਿਆਦਾ ਹੈਗਾ। ਜ਼ਿਆਦਾ ਦੇ ਵੀ ਨੁਕਸਾਨ ਹੈ, ਉਹ ਅਸੀਂ ਬਾਅਦ 'ਚ ਗੱਲ ਕਰਦੇ ਹਾਂ। ਯਾਨੀ ਕਿ ਸਭ ਤੋਂ ਜ਼ਿਆਦਾ ਇਹ ਬ੍ਰਾਜ਼ੀਲ ਨਟ ਦੇ ਵਿੱਚ ਹੁੰਦਾ, ਇੱਕ ਔਂਸ ਬ੍ਰਾਜ਼ੀਲ ਨਟ। ਪਰ ਫਿਰ ਵੀ ਡਿਪੈਂਡ ਕਰਦਾ ਕਿ ਉਹ ਬ੍ਰਾਜ਼ੀਲ ਨਟ ਜਿਹੜੇ ਉਹ ਕਿਸ ਧਰਤੀ ਦੇ ਵਿੱਚ ਪੈਦਾ ਹੋਏ ਆ। ਅਗਰ ਉਸ ਧਰਤੀ ਦੇ ਵਿੱਚ ਜ਼ਿੰਕ ਜ਼ਿਆਦਾ ਵਾ, ਇਹ ਸਾਨੂੰ ਜ਼ਿਆਦਾ ਮਿਲੇਗੀ। ਅਗਰ ਉਸ ਮਿੱਟੀ ਦੇ ਵਿੱਚ ਜਾਂ ਪਾਣੀ ਦੇ ਵਿੱਚ ਜ਼ਿੰਕ ਘੱਟ ਆ, ਜਿੱਥੇ ਇਹ ਬ੍ਰਾਜ਼ੀਲ ਨਟ ਪੈਦਾ ਹੁੰਦੇ ਆ, ਤਾਂ ਫਿਰ ਇਹਦੇ ਵਿੱਚੋਂ ਉਹਦੀ ਮਾਤਰਾ ਵੀ ਘੱਟ ਹੋਏਗੀ। ਇਹ ਜ਼ਰੂਰੀ ਨਹੀਂ ਕਿ ਉਹ ਜਿਸ ਮਿੱਟੀ 'ਤੇ ਡਿਪੈਂਡ ਵਿੱਚ ਉਹ ਹੁੰਦਾ ਹੈ, ਉੱਥੇ ਡਿਪੈਂਡ ਕਰਦਾ ਕਿ ਸਲੇਨੀਅਮ ਕਿੰਨਾ ਹੈਗਾ। ਅੱਗੇ ਫਿਰ ਆ ਜਾਂਦੀਆਂ ਨੇ ਕੁਝ ਫਿਸ਼, ਜਿਵੇਂ ਟੁਨਾਜ਼ ਆ ਗਈ ਹੈ, ਉਹਦੀ ਵੀ 3 ਔਂਸ ਦੇ ਵਿੱਚ ਇਹ ਜਿਹੜੀ ਕੁਕਡ ਕੀਤੀ ਹੁੰਦੀ ਹੈ ਜਾਂ ਡਰਾਈ ਕੁਕਡ ਹੁੰਦੀ ਹੈ, ਉਹਦੇ ਵਿੱਚ ਵੀ ਸਾਨੂੰ 92 ਮਾਈਕਰੋਗ੍ਰਾਮ ਮਿਲ ਜਾਂਦਾ। ਅੱਗੇ ਬੇਕਡ ਹਲੀਬਟ ਫਿਸ਼ ਆਉਂਦੀ ਜਿਹੜੀ, ਉਹਦੇ ਵਿੱਚ ਵੀ ਇਹ 47 MCG ਮਿਲ ਜਾਂਦਾ। ਲਗਭਗ ਜਿਹੜਾ ਵਾ ਸਾਨੂੰ ਉਹਦੀ 3 ਔਂਸ ਦੇ ਵਿੱਚੋਂ ਹੀ ਤੁਹਾਡੀ ਡੇਲੀ ਡੋਜ਼ ਪੂਰੀ ਹੋ ਜਾਂਦੀ ਹੈ। ਇੱਕ ਅੱਗੇ ਆ ਗਿਆ cooked brown rice. Brown rice ਦੇ ਇੱਕ ਕੱਪ ਦੇ ਵਿੱਚੋਂ ਵੀ ਕਰੀਬ 20 ਮਾਈਕਰੋਗ੍ਰਾਮ ਮਿਲ ਜਾਂਦਾ। ਇੱਕ ਐਗ ਦੇ ਵਿੱਚੋਂ 15 ਮਾਈਕਰੋਗ੍ਰਾਮ, ਯਾਨੀ ਕਿ ਤਿੰਨ ਅੰਡੇ ਖਾਣ ਵਾਲੇ ਬੰਦੇ ਦੀ ਵੀ ਕਰੀਬ ਕਰੀਬ ਡੇਲੀ ਡੋਜ਼ ਪੂਰੀ ਹੋ ਜਾਂਦੀ ਹੈ। ਅੱਗੇ ਆ ਜਾਂਦੇ ਵਾਈਟ ਬ੍ਰੈਡ, ਇੱਕ ਸਲਾਈਸ ਦੇ ਵਿੱਚ 10 ਮਾਈਕਰੋਗ੍ਰਾਮ ਇਹ ਸਾਨੂੰ ਮਿਲ ਜਾਂਦਾ। ਉਸ ਤੋਂ ਅੱਗੇ ਆ ਗਿਆ ਕਿ ਜਿਹੜੀ ਸਾਡੀ ਹੋਰ ਮਤਲਬ ਇਹਦੀ ਡੋਜ਼ ਹੈ ਇੱਕ ਅਡਲਟ ਵਾਸਤੇ ਕਿੰਨੀ ਹੁੰਦੀ ਹੈ? ਫਿਰ ਆਪਾਂ ਪਹਿਲਾਂ ਵੀ ਦੱਸਿਆ, 55 ਮਾਈਕਰੋਗ੍ਰਾਮ, 55 ਮਾਈਕਰੋਗ੍ਰਾਮ ਫਾਰ ਅਡਲਟ। ਪਰ ਪ੍ਰੈਗਨੈਂਸੀ ਦੇ ਟਾਈਮ 'ਤੇ ਜਿਹੜੀ ਇਹ 60 ਮਾਈਕਰੋਗ੍ਰਾਮ ਦੀ ਲੋੜ ਹੁੰਦੀ ਹੈ ਅਤੇ ਦੁੱਧ ਪਿਲਾਉਣ ਵਾਲੀਆਂ ਮਾਵਾਂ ਜਦੋਂ ਬੱਚਿਆਂ ਨੂੰ ਦੁੱਧ ਪਿਲਾਉਂਦੀਆਂ ਨੇ, ਉਦੋਂ ਇਹ ਵੱਧ ਜਾਂਦੀ ਹੈ। ਉਦੋਂ 70 ਮਾਈਕਰੋਗ੍ਰਾਮ ਡੇਲੀ ਦੀ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਦੁੱਧ ਦੇ ਰਾਹੀਂ ਰਿਲੀਜ਼ ਹੋ ਕੇ ਦੁੱਧ ਪੀਣ ਵਾਲੇ ਦੇ ਬੱਚੇ ਦੇ ਅੰਦਰ ਵੀ ਜਾਣਾ ਹੁੰਦਾ, ਜੋ ਮਾਂ ਦੇ ਦੁੱਧ ਦੇ ਉੱਪਰ ਬੱਚਾ ਫੀਡ ਲੈ ਰਿਹਾ। ਹੁਣ ਅੱਗੇ ਕੀ ਉਹ ਰਿਸਕ ਹੁੰਦੇ ਨੇ ਕੁਛ, ਅਗਰ ਅਸੀਂ ਓਵਰਡੋਜ਼ ਇਹਦੀ ਲੈਂਦੇ ਹਾਂ, ਰਿਸਕ ਵੀ ਉਹਦੇ ਫਿਰ ਕੁਝ ਬਣ ਜਾਂਦੇ। ਉਹ ਕਿਹੜੇ ਰਿਸਕ ਬਣਦੇ ਨੇ? ਅਗਰ ਲੋੜ ਤੋਂ ਜ਼ਿਆਦਾ ਵੀ ਸਲੇਨੀਅਮ ਖੁਰਾਕ ਵਾਲੀ ਖੁਰਾਕ ਲਈ ਜਾਵੇ। ਇੱਕ ਗਾਰਲਿਕ ਲਾਈਕ ਸਮੈਲ ਜਿਹੜੀ ਆ, ਉਹ ਸਾਹ ਦੇ ਦੁਆਰਾ ਆਵੇਗੀ। ਜਿਵੇਂ ਲਸਣ ਦੀ ਬੁਰੀ ਮੁਸ਼ਕ ਆਉਂਦੀ ਹੈ ਨਾ, ਤੇ ਕਿਸੇ ਨੂੰ ਲਸਣ ਤੁਸੀਂ ਕੱਚਾ ਖਾਂਦੇ ਹੋ, ਤਾਂ ਉਹ ਉਸ ਟਾਈਪ ਦੀ ਸਮੈਲ ਇਹਦੇ ਵਿੱਚੋਂ ਆਉਣੀ ਸ਼ੁਰੂ ਹੋ ਜਾਂਦੀ ਹੈ ਅਗਰ ਜ਼ਿਆਦਾ ਲੋੜ ਤੋਂ ਇਹ ਖਾਧਾ ਜਾਂਦਾ। ਬ੍ਰਿਟਲ ਨੇਲਸ ਬਣ ਜਾਂਦੇ ਨੇ ਜਾਂ ਕੋਈ ਹੋਰ ਦੰਦ ਵਗੈਰਾ ਜਿਹੜੇ ਉਹ ਡਿਕੇਇੰਗ ਹੋਣੇ ਸ਼ੁਰੂ ਹੋ ਜਾਂਦੇ ਨੇ। ਨੌਜ਼ੀਆ ਦਾ ਪ੍ਰੋਬਲਮ ਹੋ ਸਕਦੀ ਹੈ, ਨਿਊਰੋਲੋਜੀਕਲੀ ਅਨੋਮਲੀਜ਼ ਆ ਸਕਦੀਆਂ ਨੇ।
ਇਰੀਟੇਬਿਲਿਟੀ ਆ ਸਕਦੀ ਹੈ, ਚਿੜਚਿੜਾਪਨ, ਜਿਵੇਂ ਚਮੜੀ ਦੇ ਉੱਪਰ ਧੱਫੜ ਪੈ ਸਕਦੇ ਜ਼ਿਆਦਾ ਖਾਣ ਦੇ ਨਾਲ, ਤਾਂ ਵਾਲ ਵੀ ਝੜ ਸਕਦੇ ਆ, ਕਿਉਂਕਿ ਇਹਦੀ ਇੱਕ ਯੂ ਟਰਨ ਹੁੰਦੀ ਸਲੇਨੀਅਮ ਦੀ। ਅਗਰ ਤੁਸੀਂ ਬਿਲਕੁਲ ਨਾ ਲਓਗੇ ਤਦ ਵੀ ਤੁਹਾਨੂੰ ਡਿਸਆਰਡਰਸ ਹੋ ਜਾਣੇ ਨੇ, ਤੇ ਅਗਰ ਲੋੜ ਤੋਂ ਜ਼ਿਆਦਾ ਲੰਮਾ ਸਮਾਂ ਲਈ ਲਓਗੇ ਤੇ ਤਦ ਵੀ ਇਹਨੇ ਬੁਰੇ ਅਸਰ ਕਰਨੇ ਨੇ ਸਾਡੀ ਸਿਹਤ ਦੇ ਉੱਪਰ। ਤੇ ਜ਼ਿਆਦਾ ਲੋੜ ਤੋਂ ਵੀ ਜ਼ਿਆਦਾ ਖਾਣ ਨਾਲ ਫਿਰ ਇਹ ਕਿਡਨੀ ਤੇ ਸਾਡੇ ਹਾਰਟ ਨੂੰ ਵੀ ਫੇਲ ਕਰਦਾ। ਯਾਨੀ ਕਿ ਅਗਰ ਬ੍ਰਾਜ਼ੀਲ ਨਟ ਤੁਸੀਂ ਮੰਨ ਲਓ ਉਹਦੇ ਵਿੱਚ ਬਹੁਤ ਜ਼ਿਆਦਾ ਹੈਗੀ, ਜਾਂ ਉਸ ਤੋਂ ਬਾਅਦ ਕੋਈ ਫਿਸ਼ ਹੈਗੀਆਂ ਨੇ ਜਾਂ ਐਗ ਹੈਗੇ ਨੇ, ਅਗਰ ਰੋਜ਼ਾਨਾ ਤੁਸੀਂ 4, 5, 6 ਐਗ ਖਾਂਦੇ ਹੋ ਜਾਂ ਬ੍ਰਾਜ਼ੀਲ ਨਟ ਜ਼ਿਆਦਾ ਖਾਂਦੇ ਹੋ, ਤਾਂ ਉਹਦੇ ਨਾਲ ਫਿਰ ਤੁਹਾਡੇ 'ਤੇ 2, 4, 6 ਮਹੀਨੇ ਲਗਾਤਾਰ ਅਗਰ ਖਾਂਦੇ ਰਹੇ ਤਾਂ ਤੁਹਾਡੇ ਕਿਡਨੀ ਤੇ ਲਿਵਰ ਦੇ ਉੱਪਰ ਵੀ ਇਹ ਬੁਰਾ ਅਸਰ ਕਰ ਦਿੰਦਾ। ਹੁਣ ਸਲੇਨੀਅਮ ਜਿਹੜੀਆਂ ਸਪਲੀਮੈਂਟਸ ਆਉਂਦੀਆਂ ਨੇ ਸਲੇਨੀਅਮ ਦੀਆਂ, ਉਹਦੇ ਵਿੱਚ ਵੀ ਕੁਛ ਕੁਛ ਮੈਡੀਸਨ ਹੁੰਦੀਆਂ ਜਿਨ੍ਹਾਂ ਦੇ ਨਾਲ ਉਹ ਮਤਲਬ ਇੰਟਰੈਕਟ ਕਰਦੀਆਂ ਨੇ। ਇਸ ਕਰਕੇ ਜਦੋਂ ਤੁਸੀਂ ਸਪਲੀਮੈਂਟ ਲੈਂਦੇ ਹੋ, ਖਾਸ ਕਰਕੇ ਕੈਮੋਥੈਰੇਪੀ ਦੀਆਂ ਮੈਡੀਸਨਸ ਲੈ ਰਹੇ ਹੋ ਨਾਲ, ਤਾਂ ਉਦੋਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਉਦੋਂ ਅਗਰ ਜ਼ਿਆਦਾ ਲਈਏ ਜਾਂ ਨਾਲ ਮੈਡੀਸਨ ਦੇ ਨਾਲ ਇਹਨੂੰ ਲਈਏ, ਕੈਮੋਥੈਰੇਪੀ ਦੀਆਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ, ਤੇ ਉਹ ਉਸ ਟਾਈਮ ਦੇ ਉੱਤੇ ਜਿਹੜਾ ਇਹ ਬੁਰਾ ਅਸਰ ਪਾਉਂਦਾ ਸਰੀਰ ਦੇ ਉੱਪਰ। ਉਹ ਦੋਵੇਂ ਆਪਸ ਵਿੱਚ ਰਲ ਕੇ ਇੱਕ ਦੂਜੇ ਨੂੰ ਇੰਟਰੈਕਟ ਕਰਦੀਆਂ। ਹੁਣ ਔਰਤਾਂ ਦੀ ਹੈਲਥ ਵਾਸਤੇ ਇਹ ਸਭ ਤੋਂ ਵਧੀਆ ਜਿਹੜਾ ਹੁੰਦਾ, ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਖਾਸ ਕਰਕੇ ਥਾਇਰਾਇਡ ਦੀ ਹੈਲਥ ਵਾਸਤੇ। ਸਲੇਨੀਅਮ ਇੱਕ ਜਾਣੀ ਕਿ ਮਿਨਰਲ, ਇੱਕ ਟਰੇਸ ਮਿਨਰਲ ਹੈਗਾ ਹੈਂ, ਅਤੇ ਔਰਤਾਂ ਦੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਸੇ ਮਰਦ ਵਾਸਤੇ ਵੀ ਬਹੁਤ ਜ਼ਰੂਰੀ ਹੈ, ਆਪਾਂ ਪਹਿਲਾਂ ਗੱਲ ਕਰ ਲਈ। ਹੁਣ ਖਾਸ ਕਰਕੇ ਥਾਇਰਾਇਡ ਦੇ ਹਾਰਮੋਨ ਦੀ ਪੈਦਾਵਾਰ ਵਾਸਤੇ ਅਗਰ ਸਲੇਨੀਅਮ ਦੀ ਡੈਫੀਸ਼ੀਐਂਸੀ ਹੈ ਤੇ ਥਾਇਰਾਇਡ ਦੀ ਪ੍ਰੋਬਲਮ ਵੀ ਆਏਗੀ। ਫਰਟੀਲਿਟੀ ਦੇ ਉੱਪਰ ਜਾਂ ਪ੍ਰੈਗਨੈਂਸੀ ਵਾਸਤੇ ਇਹ ਬਹੁਤ ਜ਼ਰੂਰੀ ਹੈ। ਇਹ ਖਾਸ ਕਰਕੇ ਜਿਹੜੇ ਫੋਲੀਕੂਲਰ ਫੇਸ ਹੁੰਦਾ ਜਦੋਂ, ਜਾਂ ਓਵੂਲੇਸ਼ਨ ਦਾ ਸਮਾਂ ਹੁੰਦਾ, ਜਾਂ ਮੈਂਸਟਰੂਏਸ਼ਨ ਦੇ ਸਮੇਂ ਇਹਦੀ ਬਹੁਤ ਜ਼ਿਆਦਾ ਲੋੜ ਹੁੰਦੀ, ਪੂਰੀ ਮਾਤਰਾ ਦੇ ਵਿੱਚ ਇਹਦਾ ਜਾਣਾ ਚਾਹੀਦਾ ਅੰਦਰ। ਬਰੇਨ ਦੇ ਫੰਕਸ਼ਨ ਵਾਸਤੇ, ਖਾਸ ਕਰਕੇ ਜਿਨ੍ਹਾਂ ਦੀ ਉਦਾਸ ਰਹਿੰਦੀਆਂ ਨੇ, ਮੂਡ ਲੋ ਰਹਿੰਦਾ, ਉਸ ਤੋਂ ਬਚਣ ਵਾਸਤੇ ਵੀ ਸਲੇਨੀਅਮ ਨੂੰ ਪੂਰੀ ਮਾਤਰਾ ਦੇ ਵਿੱਚ ਲੈਣਾ ਬਹੁਤ ਜ਼ਰੂਰੀ ਹੈ। ਦਿਲ ਦੀ ਸਿਹਤ ਵਾਸਤੇ ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ, ਇਹ ਸਲੇਨੀਅਮ ਇੱਕ ਸੀ ਰਿਐਕਟਿਵ ਪ੍ਰੋਟੀਨ ਨੂੰ ਲੋ ਕਰਦਾ। ਸੀ ਰਿਐਕਟਿਵ ਪ੍ਰੋਟੀਨ ਅਗਰ ਸਾਡੀ ਬਾਡੀ ਦੇ ਵਿੱਚ ਵੱਧਦਾ ਤਾਂ ਸਾਨੂੰ ਸੋਜਾਂ ਪੈ ਜਾਂਦੀਆਂ ਨੇ, ਉਹਦੇ ਨਾਲ ਸਾਡੇ ਦਿਲ ਦੀ ਸਿਹਤ ਵੀ ਖਰਾਬ ਹੁੰਦੀ ਹੈ। ਅਤੇ ਅਗਰ ਅਸੀਂ ਪੂਰੀ ਮਾਤਰਾ ਦੇ ਵਿੱਚ ਸਲੇਨੀਅਮ ਲੈਂਦੇ ਹਾਂ ਤਾਂ ਜਿਹੜੇ ਸੀ ਰਿਐਕਟਿਵ ਪ੍ਰੋਟੀਨ ਦੀ ਪੈਦਾਵਾਰ ਹੈ ਉਹ ਘੱਟ ਜਾਂਦੀ ਹੈ, ਜਿਹਦੇ ਨਾਲ ਸਾਡੀ ਬਾਡੀ ਦੇ ਵਿੱਚ ਇਨਫਲਾਮੇਸ਼ਨ, ਸੋਜਾਂ ਨਹੀਂ ਪੈਂਦੀਆਂ। ਕਿ ਲੰਗਸ ਵਾਸਤੇ ਜਾਂ ਬਰੈਸਟ ਕੈਂਸਰ ਨੂੰ ਵੀ ਪ੍ਰੀਵੈਂਟ ਕਰਨ ਦੇ ਵਿੱਚ ਇਹਦਾ ਬਹੁਤ ਵੱਡਾ ਰੋਲ ਹੈਗਾ। ਸਲੇਨੀਅਮ ਨੂੰ ਪੂਰੀ ਮਾਤਰਾ ਦੇ ਵਿੱਚ ਲੈਣ ਵਾਸਤੇ ਦੇ ਅਸਥਮਾ ਦੇ ਅਟੈਕ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਨੇ, ਕਾਫੀ ਹੱਦ ਤੱਕ ਇਹ ਬੈਨੀਫਿਟ ਕਰਦਾ। ਸੋ ਅੱਜ ਆਪਾਂ ਸਲੇਨੀਅਮ ਬਾਰੇ ਗੱਲ ਕੀਤੀ, ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਅੱਛੀ ਲੱਗੀ ਹੈ ਤਾਂ ਸ਼ੇਅਰ ਕਰੋ, ਲਾਈਕ ਕਰੋ ਵੀਡੀਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਨੂੰ ਹੋਰ ਜਾਣਕਾਰੀਆਂ ਰੋਜ਼ ਦੀ ਰੋਜ਼ ਕੋਈ ਨਾ ਕੋਈ ਦਿੰਦਾ ਰਹਾਂਗਾ। ਤੁਹਾਡਾ ਆਪਣਾ Dr Malkeet ਸਿੰਘ ਪੱਟੀ।